ਜਦੋਂ ਤੱਕ ਪੰਜਾਬ ਦੀ ਮਿੱਟੀ ਦਾ ਅੰਨ ਖਾਣ ਵਾਲੇ ਲੋਕ ਇੱਥੇ ਜਿਉਂਦੇ ਨੇ, ਇੱਥੇ ਪੜ੍ਹਦੇ ਨੇ, ਕਿਸੇ ਦੀ ਔਕਾਤ ਨਹੀਂ ਹੈਗੀ ਕਿ ਇਸ ਦਾ ਨਾਮ ਬਦਲ ਦੇਵੇ।
ਤਾਂ ਪਹਿਲਾਂ ਕਹਿੰਦੇ ਨਾਮ ਨੂੰ ਸਪੈਲਿੰਗ ਦਾ ਬਦਲਣ ਦਾ ਵੀ ਦੋਸ਼ ਲੱਗਾ ਕੋਈ ਅਨੁਰਾਗ ਦਲਾਲ ਤੇ ਵੀ, ਕਹਿੰਦੇ ਪੰਜਾਬ ਨੂੰ PANPUN ਬਣਾਉਣ ਦੀ ਕੋਸ਼ਿਸ਼ ਸੀਗੀ।
ਅਸੀਂ ਠੋਕ ਕੇ ਇਸ ਚੀਜ਼ ਤੇ ਪਹਿਰਾ ਦੇਵਾਂਗੇ ਕਿ ਇਸ ਯੂਨੀਵਰਸਿਟੀ ਦਾ ਇੱਕ ਨਾ ANU ਕੁਛ ਜੋ ਵੀ ਇਹ ਬਦਲਣ ਦੀ ਗੱਲ ਕਰਦੇ, ਜਮਾਂ ਨਹੀਂ ਹੋਣ ਦੇਵਾਂਗੇ।
ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਜੇ ਪੰਜਾਬ ਸਰਕਾਰ ਪਹਿਲਾਂ ਹੀ ਸਖਤੀ ਦੇ ਨਾਲ ਖੜੀ ਹੁੰਦੀ, ਪੰਜਾਬ ਸਰਕਾਰ ਨੇ ਸਖਤ ਕੋਈ ਸਟੈਂਡ ਲਿਆ ਹੁੰਦਾ ਜਦੋਂ ਸੈਨੇਟ ਖਤਮ ਕੀਤੀ ਹੈ, ਜਦੋਂ ਪੰਜਾਬ ਸਰਕਾਰ ਜੇ ਉਦੋਂ ਖੜੀ ਹੁੰਦੀ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ।
ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਠੀ ਧੁੰਨ ਰਬਾਬ ਦੀ, ਯੂਨੀਵਰਸਿਟੀ ਪੰਜਾਬ ਦੀ।
ਇਹ ਇਕੱਲਾ ਨਾਮ ਬਦਲਣ ਤੱਕ ਨਹੀਂ ਗੱਲ, ਇਹ ਗੱਲ ਸੈਨੇਟ ਬਚਾਉਣ ਦੀ ਵੀ ਆ। ਗੱਲ ਤਾਂ ਉੱਥੋਂ ਤੱਕ ਹੈ ਜਿੰਨਾ ਟਾਈਮ ਤੱਕ Panjab University ਪੰਜਾਬ ਨੂੰ ਨਹੀਂ ਮਿਲਦੀ। ਗੱਲ ਤਾਂ ਉੱਥੋਂ ਤੱਕ ਹੈ ਜਿੰਨਾ ਟਾਈਮ ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਦਾ। ਗੱਲ ਉੱਥੋਂ ਤੱਕ ਹੈ ਜਿੰਨਾ ਟਾਈਮ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਨਹੀਂ ਮਿਲਦੇ। ਮਤਲਬ ਲੜਾਈ ਸੰਘਰਸ਼ ਸਾਡਾ ਉੱਥੋਂ ਤੱਕ ਆ।
Panjab University ਦੇ ਕੌਂਸਲ ਪ੍ਰੈਜ਼ੀਡੈਂਟ ਵੱਲੋਂ ਇੱਕ ਲੈਟਰ ਜਿਹੜੀ ਆ ਉਹ ਵੀਸੀ ਨੂੰ ਭੇਜੀ ਗਈ, ਜਿਸ ਦੇ ਵਿੱਚ Panjab University ਦਾ ਨਾਮ ਬਦਲ ਕੇ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਰੱਖਣ ਦਾ ਨਾਮ ਲਿਖਿਆ ਗਿਆ। ਪਰ ਇਸ ਦੇ ਉੱਤੇ ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਵੱਲੋਂ ਵੀ ਰੋਸ ਜਿਹੜਾ ਕੀਤਾ ਜਾ ਰਿਹਾ। ਇਸ ਦੇ ਵਿੱਚ ਤਮਾਮ ਉਹ ਜਥੇਬੰਦੀਆਂ ਨੇ, ਫਿਰ ਇੱਕ ਧਿਰ ਨਹੀਂ ਬਲਕਿ ਤਮਾਮ ਉਹ ਯੂਨੀਵਰਸਿਟੀ ਦੇ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਵੀ ਹੈ ਔਰ ਬਾਕੀ ਜਥੇਬੰਦੀਆਂ ਵੱਲੋਂ ਵੀ ਰੋਸ ਹੈ, ਕਿਉਂਕਿ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਕਰਨ ਦਾ ਦੋਸ਼ ਜਿਹੜਾ ਉਸੇ ਕੌਂਸਲ ਪ੍ਰੈਜ਼ੀਡੈਂਟ ਦੇ ਉੱਤੇ ਲੱਗ ਰਿਹਾ, ਕਿਉਂਕਿ ਖਾਸ ਤੌਰ ਦੇ ਉੱਪਰ ਲੰਮੀਆਂ ਲੜਾਈਆਂ ਫਿਰ ਚਾਹੇ ਉਹ ਰਿਜ਼ਰਵੇਸ਼ਨ ਨੂੰ ਲੈ ਕੇ ਹੋਣ ਜਾਂ ਫਿਰ Panjab University ਦਾ ਨਾਮ ਕਿਸ ਤਰੀਕੇ ਦੇ ਨਾਲ ਰੱਖਣਾ ਹੈ ਉਸ ਨੂੰ ਲੈ ਕੇ ਹੋਣ। ਤਾਂ ਸਭ ਤੋਂ ਪਹਿਲਾਂ ਅਰਚਿਤ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ? ਕਿਉਂ ਇਹ ਕੀਤਾ ਗਿਆ? ਸਾਜ਼ਿਸ਼ ਲੱਗਦੀ ਹੈ ਕੋਈ ਜਾਂ ਤੁਸੀਂ ਨਾਲ ਸਹਿਯੋਗ ਦਿੱਤਾ ਇਸ ਚੀਜ਼ ਨੂੰ ਲੈ ਕੇ ਕਿਤੇ ਪਹਿਲਾਂ?
ਜੀ ਦੇਖੋ, ਇਹ ਬਿਲਕੁਲ ਇੱਕ ਸਟੂਪਿਡ ਡਿਮਾਂਡ ਹੈ ਕਿ ਇੱਕ ਆਪਾਂ ਯੂਨੀਵਰਸਿਟੀ ਹੈ ਜਿਹੜੀ ਇੱਕ ਵਿੱਦਿਅਕ ਅਦਾਰਾ ਹੈ, ਉਹਦਾ ਆਪਾਂ ਨਾਮ ਬਦਲ ਕੇ ਕੁਝ ਹੋਰ ਰੱਖ ਦਈਏ। ਇਹਦੇ ਵਿੱਚ ਜਿਹੜੀ ਇਹ ਡਿਮਾਂਡ ਹੈ, ਉਹਨਾਂ ਦੀ ਪਰਸਨਲ ਆਪਣੇ ਵਜੋਂ ਦਿੱਤੀ ਗਈ ਹੈ, ਕਿਸੇ ਨੂੰ ਵੀ ਕੰਸਲਟ ਨਹੀਂ ਕੀਤਾ ਗਿਆ, ਨਾ ਅਸੀਂ ਇਹਦੇ ਵਿੱਚ ਨਾਲ ਹੈ ਉਹਨਾਂ, ਅਸੀਂ ਇਹਦਾ ਵਿਰੋਧ ਕਰਦੇ ਹਾਂ ਇਸ ਡਿਮਾਂਡ ਦਾ। ਆਪਾਂ ਦੇਖਿਆ ਜਿਹੜਾ Panjab University ਦਾ ਨਾਮ ਹੈ, ਇੱਕ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਉਹਦੇ ਵਿੱਚ ਸਮਾਇਆ ਹੋਇਆ ਹੈ। 150 ਸਾਲ ਦਾ ਇਤਿਹਾਸ ਹੈ ਕਿ ਲਾਹੌਰ ਦੇ ਵਿੱਚ ਇਹਨੂੰ ਪਹਿਲਾਂ ਇਸਟੈਬਲਿਸ਼ ਕੀਤਾ ਗਿਆ। ਇਹ ਤੋਂ ਬਾਅਦ ਜਦ ਪਾਰਟੀਸ਼ਨ ਹੁੰਦੀ ਹੈ, ਪਾਰਟੀਸ਼ਨ ਤੋਂ ਬਾਅਦ ਇਹ ਪਹਿਲਾਂ ਪੈਪਸੂ ਦੇ ਵਿੱਚ ਇਹਦੇ ਸੈਂਟਰ ਅੱਡ ਅੱਡ ਬਣਦੇ ਨੇ। ਇਹ ਤੋਂ ਬਾਅਦ ਇਹਨੂੰ ਕੰਸੋਲੀਡੇਟ ਕਰਕੇ 1956 ਦੇ ਵਿੱਚ ਚੰਡੀਗੜ੍ਹ ਇਸਟੈਬਲਿਸ਼ ਕੀਤਾ ਜਾਂਦਾ ਹੈ। ਕਿ ਜਿਹੜਾ ਐਡਾ ਵੱਡਾ ਇਤਿਹਾਸ ਹੈ, ਇੱਕ ਸੈਂਟੀਮੈਂਟ ਜੁੜਿਆ ਇੱਥੇ ਦੇ ਲੋਕਾਂ ਨਾਲ ਜਿਹੜੇ ਇੱਥੇ ਪੜ੍ਹੇ ਨੇ। ਯੂਨੀਵਰਸਿਟੀ ਨੇ ਕੀ ਨਹੀਂ ਦਿੱਤਾ ਇਸ ਦੇਸ਼ ਨੂੰ? ਇਸ ਦੇਸ਼ ਦਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ, ਵੱਡੇ ਵੱਡੇ ਕਲਾਕਾਰ ਹੋਣ, ਚਾਹੇ ਖਿਡਾਰੀ ਹੋਣ ਖੇਲ ਦੇ, ਚਾਹੇ ਇੱਕ ਐਜੂਕੇਸ਼ਨ ਫੀਲਡ ਦੇ ਵਿੱਚ, ਹਰ ਫੀਲਡ ਦੇ ਵਿੱਚ ਇਸ ਯੂਨੀਵਰਸਿਟੀ ਨੇ ਆਪਣੇ ਐਲੂਮਨਾਈ ਦਿੱਤੇ ਨੇ ਜਿਨ੍ਹਾਂ ਨੇ ਕੰਟਰੀਬਿਊਟ ਕੀਤਾ ਹੈ ਤੇ ਹਰ ਇੱਕ ਐਲੂਮਨਾਈ ਦਾ ਜਿਹੜਾ ਸੈਂਟੀਮੈਂਟ ਹੈ ਉਹ ਨਾਮ ਨਾਲ ਜੁੜਾ ਹੈ, Panjab University. ਜੇਕਰ ਮੈਂ ਇਸ ਯੂਨੀਵਰਸਿਟੀ ਦਾ ਕਾਉਂਸਲ ਦਾ ਵਾਈਸ ਪ੍ਰਧਾਨ ਹਾਂ ਤਾਂ ਮੇਰਾ ਸੈਂਟੀਮੈਂਟ ਜੁੜਿਆ ਕਿ ਮੈਂ Panjab University ਦਾ ਕੌਂਸਲ ਵਾਈਸ ਪ੍ਰਧਾਨ ਰਿਹਾ ਹੋਇਆ। ਤਾਂ ਜਿਹੜਾ ਇਹਦਾ ਨਾਮ ਹੈ ਆਪਣੇ ਆਪ ਦੇ ਵਿੱਚ ਪੰਜ ਤੇ ਆਬ, ਯਾਨੀ ਕਿ ਪੰਜ ਦਰਿਆ ਦੀ ਜਿਹੜੀ ਧਰਤੀ ਹੈ, ਉਹਨਾਂ ਦੇ ਵਿੱਚ ਵਗਦੀ ਧਰਤੀ ਹੈ, ਉਹਨੂੰ ਪੰਜਾਬ ਕਿਹਾ ਜਾਂਦਾ। ਇੱਕ ਨਾਰਦਰਨ ਰੀਜਨ ਨੂੰ ਰਿਪਰੈਜ਼ੈਂਟ ਕਰਦੀ ਹੈ। ਉਹਦੇ ਵਿੱਚ ਹਿਮਾਚਲ, ਹਰਿਆਣਾ, ਪੰਜਾਬ ਤੇ ਪਾਕਿਸਤਾਨ ਦੀ ਜ਼ਮੀਨ ਸਾਰੀ ਆਉਂਦੀ, ਜਿਸ ਨੂੰ ਇਹ Panjab University ਆਪਣੇ ਨਾਮ ਨਾਲ ਰਿਪਰੈਜ਼ੈਂਟ ਕਰਦੀ ਹੈ।
ਬਿਲਕੁਲ ਬਿਲਕੁਲ। ਤਾਂ ਦੂਸਰੇ ਪਾਸੇ ਸੋਪੂ ਤੋਂ ਅਵਤਾਰ, ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਸਾਰੀਆਂ ਘਟਨਾਕ੍ਰਮ ਜਿਵੇਂ ਪਹਿਲਾਂ ਵੀ ਕਹਿੰਦੇ ਵੀ ਨਾਮ ਬਦਲਣ ਦੇ ਕੋਈ ਜਿਵੇਂ ਚਿੱਠੀਆਂ ਦਿੱਤੀਆਂ ਸੀ, ਪ੍ਰਪੋਜ਼ਲ ਦਿੱਤੇ ਸੀਗੇ, ਉਸ ਨੂੰ ਲੈ ਕੇ?
ਦੇਖੋ ਜੀ, ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਸਿਰਫ ਅਨੁਰਾਗ ਦਲਾਲ ਦੀ ਨਹੀਂ, ਇੱਕ ਦੀਪਿੰਦਰ ਹੁੱਡਾ ਜੀ ਦੀ ਵੀ ਸਾਜ਼ਿਸ਼ ਹੈ, ਕਿਉਂਕਿ ਉਹਨਾਂ ਨੇ ਸਪੈਸ਼ਲੀ ਕਿਹਾ ਹੈ ਕਿ ਆਉਣ ਵਾਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਉਹ ਇਸ ਮੁੱਦੇ ਨੂੰ ਚੱਕਣਗੇ। ਜੇਕਰ ਉਹਨਾਂ ਨੇ ਇਹ ਸਾਰਾ ਕੁਝ ਕਿਹਾ ਹੈ ਤਾਂ ਮਤਲਬ ਉਹ ਇਸ ਚੀਜ਼ ਵਾਸਤੇ ਪ੍ਰਿਪੇਅਰ ਨੇ, ਕਿਉਂਕਿ 2017 ਤੋਂ ਜਿਹੜੇ ਹਰਿਆਣਾ ਦੇ ਲੀਡਰ ਹੈਗੇ ਨੇ, ਉਹ ਲੌਬਿੰਗ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਆਪਣਾ ਸ਼ੇਅਰ ਵਾਪਸ ਲਿਆ ਜਾਵੇ ਤੇ ਪੰਜਾਬ ਦੇ ਵਿੱਚ ਆਪਣਾ ਹਿੱਸਾ ਪਾਇਆ ਜਾਵੇ। ਤਾਂ ਫਿਰ ਕਿਉਂਕਿ ਹੁਣ ਜਦੋਂ ਇਹ ਕਾਂਗਰਸ ਦੇ ਇੱਕ ਜ਼ਿੰਮੇਵਾਰ ਬੰਦੇ ਨੇ, ਜਿਹੜਾ ਆਪਣੇ ਆਪ ਨੂੰ ਸੀਐਮ ਵੀ ਦੇਖਣਾ ਚਾਹੁੰਦਾ ਏ, ਜਦੋਂ ਉਹ ਵਿਅਕਤੀ ਇਹ ਮੰਗ ਕਰ ਰਿਹਾ ਹੈ, ਉਹ ਬੰਦਾ ਯੂਨੀਵਰਸਿਟੀ ਦੇ ਪ੍ਰਧਾਨ ਨੂੰ ਬੈਕਿੰਗ ਕਰ ਰਿਹਾ ਹੈ, ਤਾਂ ਇਹ ਜ਼ਿੰਮੇਵਾਰੀ ਪੰਜਾਬ ਕਾਂਗਰਸ ਦੀ ਵੀ ਬਣਦੀ ਹੈ ਤੇ ਸਾਰੀ ਕਾਂਗਰਸ ਪਾਰਟੀ ਦੇ ਯੂਥ ਵਿੰਗ ਦੀ ਵੀ ਬਣਦੀ ਹੈ ਕਿ ਉਹ ਆਪਣਾ ਸਟੈਂਡ ਸਪਸ਼ਟ ਕਰਨ। ਦੂਜੀ ਗੱਲ, ਤੁਸੀਂ ਦੇਖੋ ਕਿ ਯੂਨੀਵਰਸਿਟੀ ਦੇ ਵਿੱਚ ਅੱਜ ਦੇ ਟਾਈਮ 'ਚ ਸੈਨੇਟ ਨਹੀਂ ਹੈਗੀ। ਆਉਣ ਵਾਲੇ ਜਿਹੜਾ ਸੈਸ਼ਨ ਹੈਗਾ ਪਾਰਲੀਮੈਂਟ ਦਾ, ਉਹਦੇ ਵਿੱਚ ਸੈਨੇਟ ਦੇ ਰਿਗਾਰਡਿੰਗ, ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਦੇ ਰਿਗਾਰਡਿੰਗ ਮਤਾ ਲਿਆਂਦਾ ਜਾਊਗਾ ਤੇ ਮੈਨੂੰ ਯਕੀਨ ਹੈ ਕਿ ਦੀਪਿੰਦਰ ਹੁੱਡਾ ਜੀ ਉੱਥੇ ਵੀ ਇਹ ਗੱਲ ਕਰਨਗੇ ਕਿ ਹਰਿਆਣਾ ਦਾ ਸ਼ੇਅਰ ਹੋਵੇ। ਅਸੀਂ ਪੰਜਾਬ ਦੇ ਲੀਡਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹ ਤਿਆਰ ਰਹਿਣ ਤੇ ਜੇਕਰ ਇਹ ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਜੇ ਪੰਜਾਬ ਸਰਕਾਰ ਪਹਿਲਾਂ ਹੀ ਸਖਤੀ ਦੇ ਨਾਲ ਖੜ੍ਹੀ ਹੁੰਦੀ, ਪੰਜਾਬ ਸਰਕਾਰ ਨੇ ਸਖਤ ਕੋਈ ਸਟੈਂਡ ਲਿਆ ਹੁੰਦਾ ਜਦੋਂ ਸੈਨੇਟ ਖਤਮ ਕੀਤੀ ਹੈ, ਜਦੋਂ ਪੰਜਾਬ ਸਰਕਾਰ ਜੇ ਉਦੋਂ ਖੜ੍ਹੀ ਹੁੰਦੀ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਜਿੱਥੇ ਤੱਕ ਰਹੀ ਨਾਮ ਬਦਲਣ ਦੀ ਗੱਲ, ਜਦੋਂ ਤੱਕ ਪੰਜਾਬ ਦੀ ਮਿੱਟੀ ਦਾ ਅੰਨ ਖਾਣ ਵਾਲੇ ਲੋਕ ਇੱਥੇ ਜਿਉਂਦੇ ਨੇ, ਇੱਥੇ ਪੜ੍ਹਦੇ ਨੇ, ਕਿਸੇ ਦੀ ਔਕਾਤ ਨਹੀਂ ਹੈਗੀ ਕਿ ਇਸ ਦਾ ਨਾਮ ਬਦਲ ਦੇਵੇ।
ਬਿਲਕੁਲ, ਤਾਂ ਸੋਈ ਤੋਂ ਵੀ ਕੁਝ ਨੌਜਵਾਨ ਨੇ, ਤਾਂ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਲੰਮਾ ਸਮਾਂ ਲੜਾਈ ਲੜੀ ਪਹਿਲਾਂ ਯੂਨੀਵਰਸਿਟੀ ਨੂੰ ਲੈ ਕੇ ਵੀ, ਰਿਜ਼ਰਵੇਸ਼ਨ ਨੂੰ ਲੈ ਕੇ ਵੀ, ਹੁਣ ਨਾਮ ਬਦਲਣ ਦਾ ਜਿਹੜਾ ਪ੍ਰਪੋਜ਼ਲ ਭੇਜਿਆ ਗਿਆ, ਕਿਵੇਂ ਦੇਖਦੇ ਹੋ? ਅਸੈਪਟ ਕਰਦੇ ਹੋ ਤੁਸੀਂ ਜਾਂ ਕੀ ਹੋਰ ਗੱਲਾਂ ਕੀ ਨੇ ਇਸ ਦੇ ਵਿੱਚ ਖਾਸ ਤੌਰ ਤੇ?
ਅਸੀਂ ਇਸ ਜੋ ਮੈਮੋਰੈਂਡਮ ਦਿੱਤਾ, ਇਹਦੇ ਨਾਲ ਇਹਦੇ ਬਿਲਕੁਲ ਵੀ ਹੱਕ 'ਚ ਨਹੀਂ ਆ। ਮੈਂ ਆਪ ਡਿਪਾਰਟਮੈਂਟ ਆਫ ਲਾਜ਼ ਦਾ ਸਟੂਡੈਂਟ ਹਾਂ। ਜਿਵੇਂ ਜਿਵੇਂ ਜਿਹੜੇ ਏਰੀਏ ਦਾ ਰੁਝਾਨ ਜਿਹੜੇ ਸਬਜੈਕਟ 'ਚ ਹੁੰਦਾ, ਮੇਰੇ ਕਲਾਸਮੇਟ ਨੇ ਜਿਹੜੇ ਬਹੁਤੇ ਹਰਿਆਣੇ ਤੋਂ ਤੇ ਪੰਜਾਬ ਤੋਂ ਨੇ। ਸਾਊਥ ਕੈਂਪਸ ਵੱਲ ਚੱਲ ਜਾਈਏ ਆਪਾਂ, UIT department 'ਚ ਜ਼ਿਆਦਾ ਬੱਚੇ ਯੂਪੀ ਦੇ ਨੇ, ਬਿਹਾਰ ਦੇ ਨੇ ਜਾਂ ਹੋਰ ਰੀਜਨਸ ਦੇ ਨੇ। ਸੋ ਇਹ ਯੂਨੀਵਰਸਿਟੀ ਤਾਂ ਸਭ ਨੂੰ ਗਲਵੱਕੜੀ 'ਚ ਲੈ ਰਹੀ ਹੈ। ਇਸ ਯੂਨੀਵਰਸਿਟੀ ਦੇ ਸਪੈਲਿੰਗ PANJAB, ਇਹ ਤਾਂ ਆਪ ਇਹ ਚੀਜ਼ ਨੂੰ ਸਿੰਬਲਾਈਜ਼ ਕਰ ਰਹੀ ਹੈ ਵੀ ਇਹ ਯੂਨੀਵਰਸਿਟੀ ਸਭ ਦੀ ਸਾਂਝੀ ਹੈ। ਪੰਜ ਆਬ, ਜਿਹੜੇ ਪੰਜ ਆਬਾਂ ਦੀ ਧਰਤੀ ਤੇ ਬਣੀ ਯੂਨੀਵਰਸਿਟੀ ਹੈ, ਜਿਹੜੀ ਹਰਿਆਣਾ ਤੇ ਹਿਮਾਚਲ ਨੂੰ ਆਲਰੇਡੀ ਇਹਦੇ ਚ ਇੰਕਲੂਡ ਕਰ ਰਹੀ ਹੈ। ਸੋ ਇਹ ਪੰਜਾਬ ਹਰਿਆਣਾ ਯੂਨੀਵਰਸਿਟੀ ਨਾਮ ਰੱਖਣਾ ਤਾਂ ਵੱਖ ਹੋਣ ਵਾਲੀ ਗੱਲ ਹੈ। ਤੇ ਇੱਕ ਗੱਲ ਹੋਰ, ਇਹ ਜਿਹੜੀ ਧਰਤੀ ਜਿਹਦੇ ਤੇ ਆਪਾਂ ਖੜੇ ਆ, ਇਹ ਕਾਂਜੀ ਮਾਜਰਾ ਜੋ ਪਿੰਡ ਪੰਜਾਬ ਦਾ ਸੀ, ਉਸ ਪਿੰਡ ਨੂੰ ਉਜਾੜ ਕੇ ਯੂਨੀਵਰਸਿਟੀ ਉੱਥੇ ਸਥਾਪਿਤ ਕੀਤੀ ਗਈ ਹੈ। ਸੋ ਇਸ ਦੇ ਨਾਮ ਨਾਲ ਛੇੜਖਾਨੀ ਕਰਨਾ ਇਸ ਯੂਨੀਵਰਸਿਟੀ ਦੀ ਲੈਗੇਸੀ ਨਾਲ ਛੇੜਖਾਨੀ ਕਰਨਾ ਹੈ।
ਬਿਲਕੁਲ, ਤਾਂ ਪਹਿਲਾਂ ਕਹਿੰਦੇ ਨਾਮ ਨੂੰ ਸਪੈਲਿੰਗ ਦਾ ਬਦਲਣ ਦਾ ਵੀ ਦੋਸ਼ ਲੱਗਾ ਕੋਈ ਅਨੁਰਾਗ ਦਲਾਲ ਤੇ ਵੀ, ਕਹਿੰਦੇ ਪੰਜਾਬ ਨੂੰ PANPUN ਬਣਾਉਣ ਦੀ ਕੋਸ਼ਿਸ਼ ਸੀਗੀ।
ਹਾਂਜੀ, ਲਗਾਤਾਰ ਇਹੋ ਜਿਹੀਆਂ ਕੋਸ਼ਿਸ਼ ਚੱਲ ਰਹੀਆਂ। ਦੇਖੋ, ਇਸੇ ਯੂਨੀਵਰਸਿਟੀ ਤੋਂ ਹਨਾ ਉਹਨਾਂ ਨੂੰ ਪ੍ਰਧਾਨ ਬਣਾਇਆ ਕਿ ਇੱਕ ਸਾਂਝੇ ਪੰਜਾਬ ਵੱਲੋਂ, ਜਿਹਦੇ ਵਿੱਚ ਕਿ ਹਰਿਆਣੇ ਦੇ ਸਟੂਡੈਂਟ, ਹਿਮਾਚਲ ਦੇ ਸਟੂਡੈਂਟ, ਪੰਜਾਬ ਦੇ ਸਟੂਡੈਂਟ ਹਨਾ, ਤੇ Panjab University ਦੇ ਨਾਂ ਤੋਂ ਹੀ ਇੱਥੋਂ ਇਲੈਕਸ਼ਨ ਜਾਣੀ ਜਾਂਦੀ ਹੈ। ਜੇ ਉਹਨਾਂ ਨੇ ਵੀ ਕੱਲ੍ਹ ਕਿਤੇ ਰਿਪਰੈਜ਼ੈਂਟ ਕਰਨਾ ਉਹਨਾਂ ਨੂੰ ਪੰਜਾਬ ਹਰਿਆਣਾ ਕੱਲ੍ਹ ਨੂੰ ਜੇ ਹੁੰਦਾ, ਵੈਸੇ ਤਾਂ ਅਸੀਂ ਦੇਖੋ ਸਾਡਾ ਸਖਤ ਸਟੈਂਡ ਹੈ, ਚਾਹੇ ਸਾਨੂੰ ਜੋ ਮਰਜ਼ੀ ਐਕਸ਼ਨ ਲੈਣਾ ਪੈ ਜੇ, ਅਸੀਂ ਠੋਕ ਕੇ ਇਸ ਚੀਜ਼ ਤੇ ਪਹਿਰਾ ਦੇਵਾਂਗੇ ਕਿ ਇਸ ਯੂਨੀਵਰਸਿਟੀ ਦਾ ਇੱਕ ਨਾ ANU ਕੁਛ ਜੋ ਵੀ ਇਹ ਬਦਲਣ ਦੀ ਗੱਲ ਕਰਦੇ, ਜਮਾਂ ਨਹੀਂ ਹੋਣ ਦੇਵਾਂਗੇ। ਤੇ ਅਨੁਰਾਗ ਦਲਾਲ ਨੂੰ ਇੱਕ ਬੇਨਤੀ ਆ ਕਿ ਇਸ ਦੀ ਲੈਗੇਸੀ ਨੂੰ ਖਤਮ ਕਰਨ ਦੀ ਕੋਸ਼ਿਸ਼ ਨਾ ਕਰੀ ਜਾਵੇ, ਨਹੀਂ ਤਾਂ ਵਿਦਿਆਰਥੀ ਇਹਦਾ ਡਟ ਕੇ ਵਿਰੋਧ ਕਰਨਗੇ।
ਬਿਲਕੁਲ, ਤਾਂ ਤੁਸੀਂ ਸੱਥ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਆਪਣੇ ਤੌਰ ਤੇ ਕੋਈ ਮੈਮੋਰੈਂਡਮ ਦਿੱਤਾ ਬਾਅਦ ਦੇ ਵਿੱਚ ਵੀਸੀ ਨੂੰ ਵੀ ਅਜਿਹਾ ਨਹੀਂ ਹੋਣ ਦੇਵਾਂਗੇ?
ਨਹੀਂ, ਹਜੇ ਤੱਕ ਵੀਸੀ ਮੈਡਮ ਨੂੰ ਕੋਈ ਮੈਮੋਰੈਂਡਮ ਨਹੀਂ ਦਿੱਤਾ ਇਹੋ ਜਿਹੇ ਮਾਮਲੇ 'ਚ। ਪਰ ਸਾਡਾ ਇਹਦੇ 'ਚ ਸਪਸ਼ਟ ਸਟੈਂਡ ਹੈ ਕਿ ਵਿਦਿਆਰਥੀ ਜਥੇਬੰਦੀ ਸੱਥ ਪਹਿਲਾਂ ਵੀ ਇਕੱਲੇ ਯੂਨੀਵਰਸਿਟੀ ਤੇ ਨਹੀਂ, ਚੰਡੀਗੜ੍ਹ ਤੇ ਵੀ ਕਲੇਮ ਕਰਦੀ ਕਿ ਪੰਜਾਬ ਦਾ ਕਲੇਮ ਹੈ। ਜੇ ਅਸੀਂ ਨਾਰਾ ਲਾਉਂਦੇ ਹਾਂ ਕਿ ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਠੀ ਧੁੰਨ ਰਬਾਬ ਦੀ, ਯੂਨੀਵਰਸਿਟੀ ਪੰਜਾਬ ਦੀ। ਸੋ ਉਹ ਸਟੈਂਡ ਸਾਡਾ ਸਪਸ਼ਟ ਹੈ। ਤੇ ਉਹਦੇ ਵਿੱਚ ਦੂਜੀ ਗੱਲ ਇਹ ਹੈ ਕਿ ਇਹਨੂੰ ਇਕੱਲਾ ਨਾ ਯੂਨੀਵਰਸਿਟੀ ਦੇ ਨਾਮ ਬਦਲਣ ਤੱਕ ਸੀਮਿਤ ਨਹੀਂ ਹੈਗੀ ਚੀਜ਼। ਇਹ ਹੋਂਦ ਦੀ ਗੱਲ ਕਿੱਥੇ ਤੱਕ ਜਾਂਦੀ ਹੈ ਤੁਹਾਡੀ, ਵੀ ਜਦੋਂ ਤੁਹਾਡੇ ਪੁਆਧ ਦੇ ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਹੈ ਇੱਥੇ, ਪਹਿਲਾਂ ਇੱਕ ਪੰਜਾਬ ਦਾ ਪੂਰਾ ਖਿੱਤਾ ਇੱਥੋਂ ਉੱਜੜਿਆ ਇਹ ਸ਼ਹਿਰ ਵਸਾਉਣ ਵਾਸਤੇ, ਵੀ ਪੁਆਧ ਤੋਂ ਹੁਣ ਸਾਰੇ ਇੱਥੇ ਧਨਾਸ ਪਿੰਡ ਉੱਜੜੇ ਆ, ਬਾਕੀ ਸਾਰੇ ਪਿੰਡ ਉੱਜੜੇ ਆ। ਤੇ ਉਸ ਤੋਂ ਬਾਅਦ ਵੀ ਜੇ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਂਦਾ ਹੈ, ਉਹਦੇ ਨਾਲ ਕੀ ਫਰਕ ਪੈਂਦਾ? ਵੀ ਸਾਨੂੰ ਕਿਸੇ ਟਾਈਮ ਵੀਸੀ ਮਿਹਣਾ ਮਾਰਦੀ ਵੀ ਤੁਸੀਂ 25% ਹੋ, ਕਿਹਨਾਂ ਬੰਦਿਆਂ ਦੀ ਗੱਲ ਕਰਦੇ ਹੋ? ਇੱਥੇ ਕਈ ਜਥੇਬੰਦੀਆਂ ਦੇ ਮਤਲਬ ਡਬਲ ਸਟੈਂਡ ਐਡੇ ਨੇ ਵੀ ਕਦੇ ਸੈਂਟਰ ਦੀ ਗੱਲ ਕਰਨੀ ਆ, ਜਦੋਂ ਮੌਕਾ ਲੱਗਿਆ ਪੰਜਾਬ ਦੀ ਗੱਲ ਕਰਨੀ ਆ। ਵੀ ਇੱਥੇ OBC reservation ਦਾ ਧਰਨਾ ਲੱਗਦਾ ਏ, ਉਦੋਂ ਸੈਂਟਰ ਜ਼ਿਆਦਾ ਉਹ ਦਿੰਦੀ ਹੈ ਰਿਜ਼ਰਵੇਸ਼ਨ, ਤਾਂ ਉਹਨਾਂ ਦੇ ਹੱਕ 'ਚ ਧਰਨਾ ਲੱਗਦਾ ਹੈ। ਪਰ ਵਿਦਿਆਰਥੀ ਜਥੇਬੰਦੀ ਸੱਥ ਦਾ ਉਦੋਂ ਵੀ ਸਟੈਂਡ ਰਿਹਾ ਕਿ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਲੱਗਣੀ ਚਾਹੀਦੀ ਹੈ। ਉਦੋਂ ਸਾਨੂੰ ਇਹ ਮਿਹਣਾ ਵੱਜਿਆ। ਉਸ ਤੋਂ ਬਾਅਦ ਪੰਜਾਬ ਦੀ ਜਿਹੜੀ ਯੂਨੀਵਰਸਿਟੀ ਦੀ ਜਿਹੜੀ ਗਵਰਨਿੰਗ ਬਾਡੀ ਹੈ, ਸੈਨੇਟ ਖਤਮ ਹੁੰਦੀ ਹੈ, ਉੱਥੇ ਸਾਡਾ ਇਹ ਸਖਤ ਸਟੈਂਡ ਰਿਹਾ ਕਿ ਯੂਨੀਵਰਸਿਟੀ ਦਾ ਮਤਲਬ ਪੰਜਾਬ ਦਾ ਇੱਕੋ ਇੱਕ ਕਲੇਮ ਕਰਨ ਦਾ ਚੰਡੀਗੜ੍ਹ ਤੇ ਜਿਹੜਾ ਇੰਸਟੀਚਿਊਟ ਹੈ ਉਹ ਯੂਨੀਵਰਸਿਟੀ ਹੈ। PGI ਨੇ ਅੱਜ ਕਰਤਾ ਕਿ ਹਿੰਦੀ ਬੋਲੀ ਜਾਵੇ। ਉੱਥੇ ਦੇ ਡਾਇਰੈਕਟਰ ਨੇ ਦੋ ਵਾਰ ਉੱਥੇ ਨੋਟਿਸ ਕੱਢਿਆ ਕਿ ਹਿੰਦੀ 'ਚ ਜਿਹੜੀਆਂ ਵੀਡੀਓਗ੍ਰਾਫੀ ਹੈ, ਜੋ ਵੀ ਕਾਰਡ ਬਣਨੇ ਤੁਹਾਡੇ ਹਿੰਦੀ 'ਚ ਹੋਣਗੇ। ਉਸ ਸ਼ਹਿਰ ਦੇ ਵਿੱਚ ਇੱਕ ਇੱਕ ਇੰਸਟੀਚਿਊਟ ਹੈ ਸਾਡੀ ਰਾਜਧਾਨੀ ਦੇ ਵਿੱਚ ਜਿੱਥੇ ਪੰਜਾਬ ਕਲੇਮ ਕਰਦਾ ਹੈ ਆਪ ਦੇ 201 ਕਾਲਜਾਂ ਦੇ ਥਰੂ, ਆਪ ਦੀ ਸੈਨੇਟ ਦੇ ਥਰੂ। ਉਹ ਸੈਨੇਟ ਖਤਮ ਹੋਈ ਹੈ ਪਹਿਲਾਂ ਦਾ। ਸਾਡਾ ਉੱਥੇ ਵੀ ਸਟੈਂਡ ਇਹ ਕਲੀਅਰ ਸੀਗਾ ਕਿ ਜਿਹੜੀ Panjab University ਹੈ, ਜੇ 1966 ਦੇ ਮਗਰੋਂ ਹਰਿਆਣਾ ਆਪਦੀ ਕੁਰੂਕਸ਼ੇਤਰ ਯੂਨੀਵਰਸਿਟੀ ਬਣਾਉਂਦਾ ਹੈ ਤੇ ਹਿਮਾਚਲ ਆਪਦੀ ਸ਼ਿਮਲਾ ਯੂਨੀਵਰਸਿਟੀ ਬਣਾਉਂਦਾ ਹੈ, ਤਾਂ ਇੱਕੋ ਇੱਕ ਵੱਡੀ ਯੂਨੀਵਰਸਿਟੀ ਜਿਹੜੀ ਪੰਜਾਬ ਕੋਲ ਹੈ Panjab University ਹੈ। ਪੰਜਾਬ ਦੀ ਯੂਨੀਵਰਸਿਟੀ ਬਣਨੀ ਚਾਹੀਦੀ ਹੈ ਵੀ ਇੰਟਰ ਕਾਰਪੋਰੇਟ ਬਾਡੀ ਤੋਂ ਹਟ ਕੇ। ਤੇ ਉਹਦੇ ਵਿੱਚ ਇਹੋ ਜਿਹੇ ਨਾਂ ਬਦਲਣ ਦੀਆਂ ਗੱਲਾਂ ਹੋਣੀਆਂ, ਇਹ ਸਿੱਧੀ ਤੇ ਇੱਕੋ ਇੱਕ ਵੀ ਆਪ ਦੀ ਜਿਹੜੀ ਖੇਤਰੀ ਜਿਹੜੀ ਆਪ ਦੀ ਪੋਲਿਟਿਕਸ ਚਮਕਾਉਣ ਦੀ ਗੱਲ ਹੈ। ਤੇ ਉਹਦੇ ਵਿੱਚ ਦੀਪਿੰਦਰ ਹੁੱਡਾ ਦੀ ਗੱਲ ਹੈ, ਚਾਹੇ ਉੱਥੇ ਬੀਜੇਪੀ ਆਰਐਸਐਸ ਦੀ ਗੱਲ ਕਰ ਲਓ, ਵੀ ਇਹਨਾਂ ਦੀ ਸਿੱਧਾ ਇੱਕ ਟੈਕਨੀਕ ਹੁੰਦੀ ਹੈ ਵੀ ਮੈਜੋਰਟੀ ਨੂੰ ਖੁਸ਼ ਕਰਨ ਵਾਸਤੇ ਮਿਨੋਰਟੀ ਖਿੱਤਿਆਂ ਦੇ ਵਿੱਚ ਡਿਸਟਰਬੈਂਸ ਪੈਦਾ ਕੀਤੀ ਜਾਵੇ। ਵੀ ਜੇ ਅੱਜ ਤੱਕ ਇਹ ਗੱਲ ਹੋਈ ਹੈ ਵੀ ਦਿੱਲੀ ਦੇ ਉਲਟ ਕਿਤੇ ਵੀ ਸਰਕਾਰ ਬਣੀ ਹੈ ਆਪੋਜ਼ਿਟ ਪਾਰਟੀ ਦੀ, ਉਹ ਪੰਜਾਬ 'ਚ ਬਣੀ ਹੈ ਹਮੇਸ਼ਾ।
ਤੇ ਇਸ ਟਾਈਮ ਜੇ ਕੋਈ ਸੈਂਟਰ ਨੂੰ ਵੰਗਾਰਦਾ ਹੈ, ਜਾਂ ਤਾਂ ਉਹ ਆਪਣਾ ਕਸ਼ਮੀਰ ਹੈ, ਜੰਮੂ ਹੈ, ਜਾਂ ਫਿਰ ਉਹ ਪੰਜਾਬ ਹੈ। ਆਪਾਂ ਕਸ਼ਮੀਰ ਵਾਲਾ ਮਸਲਾ ਦੇਖ ਚੁੱਕੇ ਹਾਂ ਕਿ ਉੱਥੇ ਕੀ ਕੁਝ ਹੋਇਆ। ਅੱਜ ਦੇ ਟਾਈਮ 'ਚ, ਪਿਛਲੇ ਸਮਿਆਂ 'ਚ ਜੇ ਪੰਜਾਬ ਇੱਕ ਬਫਰ ਸਟੇਟ ਬਣ ਕੇ ਰਹੀ ਹੈ, ਇੱਕ ਜੰਗ ਦੇ ਦੌਰਾਨ ਸਿਟਿੰਗ ਡੱਕ ਬਣ ਕੇ ਬੈਠੀ ਰਹੀ ਹੈ, ਵੀ ਉਹ ਸਿਰਫ ਤਮਾਸ਼ਬੀਨ ਬਣ ਕੇ ਦੇਖਿਆ ਵੀ ਜੰਗ ਹੋ ਰਹੀ ਹੈ ਤੇ ਸਾਡਾ ਉਹ 'ਚ ਨੁਕਸਾਨ ਹੋ ਰਿਹਾ, ਬਟ ਪੰਜਾਬ the claim ਕਿਤੇ ਨਹੀਂ ਹੈਗਾ। ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ, ਜਿਨ੍ਹਾਂ ਜ਼ਮੀਨਾਂ ਦਾ ਨੁਕਸਾਨ ਹੋਇਆ, ਉੱਥੇ ਕਲੇਮ ਨਹੀਂ ਮਿਲ ਰਿਹਾ। ਉਹ ਸੇਮ ਗੱਲ ਇੱਥੇ ਹੈ। ਸਾਡੀ ਮਤਲਬ ਇੱਥੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਖਾਸ ਕਰ ਨੌਜਵਾਨਾਂ ਨੂੰ ਅਪੀਲ ਹੈ ਕਿ ਜਦੋਂ ਤੱਕ ਤੁਸੀਂ ਆਪਦੇ ਯੂਨੀਵਰਸਿਟੀਆਂ, ਆਪਦੇ ਕਾਲਜਾਂ 'ਚ ਨਹੀਂ ਆਉਂਦੇ, ਬਗਾਨਿਆਂ ਨੇ ਆ ਕੇ ਤੁਹਾਡੀ ਧਰਤੀ ਤੇ ਕਲੇਮ ਕਰਨਾ ਹੈ। ਤੇ ਇਹ ਮਸਲਾ ਇਕੱਲਾ ਸਾਡੀ ਪੜ੍ਹਾਈ ਦਾ ਨਹੀਂ ਹੈਗਾ, ਇਕੱਲੀ ਆਉਣ ਵਾਲੇ ਇਹ ਨਹੀਂ ਹੈ ਕਿ ਸਾਡੇ ਇੰਸਟੀਚਿਊਟ ਚਲੇ ਜਾਣਗੇ, ਇੰਸਟੀਚਿਊਟ ਮਹਾਰਾਜ ਦੀ ਕਿਰਪਾ ਨਾਲ ਹੋਰ ਬਣ ਜਾਣਗੇ, ਪਰ ਜਿਹੜਾ ਸਾਡੀ ਧਰਤੀ ਦੇ ਕਲੇਮ ਹੈ ਉਹ ਖਤਮ ਹੋਊਗਾ। ਸੋ ਅਸੀਂ ਇਹ ਕਰਾਂਗੇ ਕਿ ਜਿੰਨੇ ਹੋ ਸਕੇ ਵੱਧ ਤੋਂ ਵੱਧ ਗਿਣਤੀ 'ਚ ਸਾਡੇ ਨੌਜਵਾਨ ਇੱਥੇ ਆਉਣ।
ਬਿਲਕੁਲ, ਧੰਨਵਾਦ। ਤਾਂ ਅਖੀਰ ਤੱਕ ਲੜੋਗੇ ਫਿਰ ਜਦੋਂ ਤੱਕ ਇਹ ਮੁੱਦਾ ਖਤਮ ਨਹੀਂ ਹੁੰਦਾ, ਜਿਸ ਤਰੀਕੇ ਨਾਲ ਰਿਪਰੈਜ਼ੈਂਟ ਕਰ ਰਹੇ ਹੋ ਤੁਸੀਂ ਜਥੇਬੰਦੀਆਂ ਨੂੰ?
ਹਾਂਜੀ ਬਾਈ, ਅਸੀਂ ਤਾਂ ਪਹਿਲਾਂ ਵੀ ਗੱਲ ਕਰ ਰਹੇ ਹਾਂ ਕਿ ਇਹ ਇਕੱਲਾ ਨਾਮ ਬਦਲਣ ਤੱਕ ਨਹੀਂ ਗੱਲ, ਇਹ ਗੱਲ ਸੈਨੇਟ ਬਚਾਉਣ ਦੀ ਵੀ ਆ। ਗੱਲ ਤਾਂ ਉੱਥੋਂ ਤੱਕ ਹੈ ਜਿੰਨਾ ਟਾਈਮ ਤੱਕ Panjab University ਪੰਜਾਬ ਨੂੰ ਨਹੀਂ ਮਿਲਦੀ। ਗੱਲ ਤਾਂ ਉੱਥੋਂ ਤੱਕ ਹੈ ਜਿੰਨਾ ਟਾਈਮ ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਦਾ। ਗੱਲ ਉੱਥੋਂ ਤੱਕ ਹੈ ਜਿੰਨਾ ਟਾਈਮ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਨਹੀਂ ਮਿਲਦੇ। ਮਤਲਬ ਲੜਾਈ ਸੰਘਰਸ਼ ਸਾਡਾ ਉੱਥੋਂ ਤੱਕ ਆ ਤੇ ਇਹਦੇ 'ਚ ਅਸੀਂ ਚਾਹੇ ਕਿੰਨਾ ਵੀ ਸੈਟਬੈਕ ਤੇ ਆ, ਬੈਕ ਫੁੱਟ ਤੇ ਆ, ਪਰ ਕਿੰਨਾ ਵੀ ਪਿੱਛੇ ਹੋਈਏ, ਕਮਜ਼ੋਰ ਹੋਈਏ, ਹੌਲੀ ਹੌਲੀ ਤਕੜੇ ਹੋ ਕੇ ਲੜਨਾ ਤਾਂ ਹੁੰਦਾ ਹੀ, ਆਪਦੇ ਹੱਕ ਛੱਡੇ ਨਹੀਂ ਜਾਂਦੇ ਹੁੰਦੇ, ਤਾਂ ਕਰਾਂਗੇ। ਤਾਂ ਜਿਹੜੀ ਯੂਨੀਵਰਸਿਟੀ 'ਚ ਵੀ ਗੱਲ ਆ ਕਿ ਯੂਨੀਵਰਸਿਟੀ ਦੀ ਜਿਹੜੀ ਸਟੂਡੈਂਟ ਪੋਲਿਟਿਕਸ ਆ, ਉਹਦਾ ਆਪਾਂ ਕਹਿ ਲਈਏ ਖਾਸਾ ਬੁਰਾ ਹਾਲ ਹੋਇਆ ਪਿਆ। ਉੱਥੋਂ ਇਹੋ ਜਿਹੇ ਬੰਦੇ ਪ੍ਰਧਾਨ ਬਣਦੇ ਆ ਜਿਹੜੇ ਹੁੱਡੇ ਵਰਗਿਆਂ ਦੇ ਚਮਚੇ ਆ। ਕੋਈ ਮਤਲਬ ਇੱਥੇ ਚਮਚੇ ਪ੍ਰਧਾਨ ਬਣਨ ਲੱਗ ਗਏ ਨਾ, ਕੋਈ ਕਿਸੇ ਲੀਡਰ ਦਾ, ਕੋਈ ਕਿਸੇ ਲੀਡਰ ਦਾ। ਮਤਲਬ ਉਹੋ ਜਿਹੀਆਂ ਧਿਰਾਂ ਜਿਹੜੀਆਂ ਇੱਥੇ ਯੂਨੀਵਰਸਿਟੀ ਦੀ ਗੱਲ ਕਰਨ, ਯੂਨੀਵਰਸਿਟੀ ਸਟੂਡੈਂਟਾਂ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ, ਉਹ ਧਿਰਾਂ ਨਹੀਂ ਬਚੀਆਂ। ਤਾਂ ਇੱਥੋਂ ਦੇ ਸਟੂਡੈਂਟਾਂ ਨੂੰ ਵੀ ਸੋਚਣਾ ਚਾਹੀਦਾ ਕਿ ਉਹੋ ਜਿਹੀਆਂ ਧਿਰਾਂ ਜਾਂ ਉਹੋ ਜਿਹੇ ਮੁੱਦੇ ਇੱਥੇ ਰੱਖੀਏ ਆਪਾਂ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹੁਣ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ, ਕਿਉਂਕਿ ਜਿੱਥੇ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੇ ਨੁਮਾਇੰਦੇ ਹੁਣ ਵਿਰੋਧ ਕਰ ਰਹੇ ਨੇ ਕਿ ਜਿਹੜੀ ਲੈਟਰ ਦਿੱਤੀ ਗਈ ਵੀਸੀ ਨੂੰ ਉਹ ਬੇਹੱਦ ਗਲਤ ਹੈ, ਪਰ ਵਿਰੋਧ ਕਰਨ ਦੇ ਨਾਲ ਨਾਲ ਇਹ ਗੱਲ ਦੀ ਹੋਂਦ ਕਿੱਥੇ ਹੈ, ਯੂਨੀਵਰਸਿਟੀ ਦੇ ਨਾਮ ਬਦਲਣ ਤੋਂ ਸ਼ੁਰੂ ਹੋ ਕੇ ਅਸਲ 'ਚ ਏਜੰਡਾ ਕੀ ਹੈ ਇਸ ਦੇ ਪਿੱਛੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਖੁਦ ਹੁਣ ਜਾਂਚ ਦਾ ਵਿਸ਼ਾ ਨੇ। ਵਿਰੋਧ ਕਰਦੇ ਹੋਏ ਇੱਕ ਜਿਹੜੇ ਜਥੇਬੰਦੀਆਂ ਦੇ ਆਗੂ ਨੇ, ਸਟੂਡੈਂਟਸ ਨੇ, ਇਹ ਵਿਰੋਧ ਕਰਦੇ ਹੋਏ ਸੰਘਰਸ਼ ਤੱਕ ਵੀ ਜਾਣਗੇ। ਤਾਂ ਅੱਗੇ ਕੀ ਤਸਵੀਰ ਨਿਕਲਦੀ ਹੈ ਇਹ ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.